धूनी लकड़ में, किसी ने भेख फक्कर में, किसी ने जटा धारी में, सभी सुख के तलाशी है। कोई मंदिर बनावन में, किस कोई महाराज कहते हैं अभी सारे जीव क्या कहते हैं अभी सुख वास्ते करते हैं, जितने भी साधन है ना, चाहता क्या है भी मैनू सुख मिले, इन साधना नो करे थे जिथे भी है। तो महाराज बहुत सारे प्रमाण दे के ऐसे लिखे हैं उन्होंने भी सारे सुख वास्ते करते हैं। कोई अहलकारी में व्रत जप आबकारी में, अहलकारी विच जिस तरह नर सेवा नारायण सेवा एक समुदाय है, जेह्ड़े ऐसे है जिन्नी चीज़ां है इन्हां नूं साਰਿਆਂ ਨੂੰ ਖੰਡਨ ਕਰਤਾ। ਇੱਥੇ ਮਹਾਰਾਜ ਸਮਝਾ ਰਹੇ ਹੈ ਇਸ ਗੱਲ ਨੂੰ ਵੀ ਇੱਥੇ ਤੇ ਇਹ ਜੀਵ ਤੈਨੂੰ ਕਦੀ ਸੁੱਖ ਮਿਲਣਾ ਨਹੀਂ ਹੈ, ਇਹਨਾਂ ਨੂੰ ਸਾਧਨ ਨੂੰ ਕਰੇ ਤੇ ਕਦੇ ਵੀ ਸੁੱਖ ਨਹੀਂ ਮਿਲਣਾ ਹੈ। ਕੋਈ ਮੂਰਤ ਬਣਾਵਨ ਮੈਂ, ਕੋਈ ਮੂਰਤਾਂ ਬਣਾਵਣਾ, ਬੁੱਤ ਪ੍ਰਸਤੀ ਕਰਦੇ हैं ਜਿਤਨੇ, ਇਸ ਇਸ ਵਿੱਚ ਕਿਆ ਕਹਿੰਦਾ ਹੈ ਵੀ ਇੱਥੇ ਤੇ ਮੈਨੂੰ ਸੁੱਖ ਮਿਲਣਾ। ਕੋਈ ਕਿਸੇ ਵੀ ਸਾਧਨ ਨੂੰ ਕਰਦੇ ਹੈ, ਕੋਈ ਅਖਾੜੇ ਨਾਚ ਗਾਵਨ ਮੈਂ, कोई रोजी रसायन में, अमल ज्योतिष रामायण में, सभी सुख के तलाशी है। कोई क्या कहता है भी ज्योतिष ਜਿਹੜੇ शास्त्र है, इतने ग्रंथ है, जितने ज्योतिष है, व्याकरण है, जितने भी ग्रंथ है, इन्हां नूं पढ़ने ते या इनके अध्ययन करके जिन्हें साध सिद्ध कर लेंदे ने इन्हां नूं भी इत्थे ते मैनू सुख मिल जाना। अगला समय देख नहीं लेंदे है ज्योतिष वाले, पर देख के क्या कोई बदलने की सामर्थ्य है किसी के विच? किसी के विच इतनी सामर्थ्य नहीं है। ये इस प्रमाण है कि भागवत के विच कथा होंदी है। ਜਨਮੇਜੇ ਉਹ ਕਹਿਣ ਲੱਗੇ ਨਾ, ਜਿਸ ਟਾਈਮ ਗੱਲ ਕਰਦੇ ਥੇ ਵੀ ਇੱਥੇ ਪੜ੍ਹੇ, ਉਹਨਾਂ ਨੇ ਕਿਹਾ कि भाई पांडव बेवकूफ़ी थे कनी भी कृष्ण भगवान उनके साथ नहीं थे, भी साथ रहंदे रहंदे कृष्ण भगवान ते अगला समय पूछते रहंदे, उसके अनुकूल सारे काम करते रहंदे। फिर वो कहण लगे ਜਿਹੜੇ ਸਮਝਾਉਂਦੇ ਥੇ ਨਾ ਵੀ ਉਹਨਾਂ ਨੇ ਕਿਹਾ ਵੀ ਮੈਂ ਤੈਨੂੰ ਭਵਿੱਖ ਦੱਸ ਦੂੰਗਾ ਪਰ ਤੂੰ ਬਚ ਕੇ ਰਹੀਂ। ਜੋਤਿਸ਼ ਕੀ ਗੱਲ ਕਰਦਾ ਵੀ ਜੋਤਿਸ਼ ਜੋਤਿਸ਼ ਤੇ ਕੱਲ ਭਲਾ ਹੋਇਆ ਕਿਸੇ ਜੀਵ ਕਾ ਕਦੇ ਨਹੀਂ ਹੋਣਾ ਹੈ। ਉਹਨੇ ਕਿਹਾ ਵੀ ਅੱਜ ਤੇ ਦਸ ਦਿਨਾਂ ਬਾਅਦ ਇਸ ਬਾਜ਼ਾਰ ਕੇ ਵਿੱਚ ਘੋੜਿਆਂ ਦੀ ਉੱਥੇ ਬੋਲ ਲੱਗਦੀ ਸੀ ਬੜੀ ਬੜੀ, ਜਿੱਦਾਂ ਮੰਡੀ ਹੁੰਦੀ ਨਾ, ਵੀ ਸਬਜ਼ ਰੰਗ ਦਾ ਘੋੜਾ ਆਣਾ, ਸਬਜ਼ ਰੰਗ ਹਰੇ ਨੂੰ ਕਹਿੰਦੇ ਆ, ਹਾਂ ਵੀ ਸਬਜ਼ ਰੰਗ ਦਾ ਘੋੜਾ ਆਣਾ ਤਾਂ ਉਹ ਘੋੜਾ ਲੈਣਾ ਨਹੀਂ ਹੈ, ਖਰੀਦਿਆ ਨਾ ਉਸਨੂੰ ਵੀ, ਜੇ ਖਰੀਦ ਲਿਆ ਨਾ ਤਾਂ ਉਸ ਪਰ ਬੈਠਣਾ ਨਹੀਂ ਹੈ, ਜੇ ਬੈਠ ਗਿਆ ਉਸਕੇ ਵਿੱਚ ਤਾਂ ਦਕਸ਼ਣ ਦਿਸ਼ਾ ਨੂੰ ਨਾ ਜਾਈ ਹੈ, ਜੇ ਦਕਸ਼ਣ ਦਿਸ਼ਾ ਨੂੰ ਚਲੇ ਗਿਆ ਤੈਨੂੰ ਇੱਕ ਇਸਤਰੀ ਮਿਲਣੀ ਹੈ, ਬਈ ਇਸਤਰੀ ਮਿਲਣੀ ਹੈ, ਉਸ ਇਸਤਰੀ ਤੇ ਤਾਂ ਬਾਤ ਨਹੀਂ ਕਰਨੀ ਹੈ, ਜੇ ਬਾਤ ਕਰ ਵੀ ਲਈ ਨਾ ਉਸਕੇ ਸਾਥ ਗੱਲਾਂ ਬਾਤਾਂ ਕਰ ਲਈਆਂ ਉਸਕੀ ਸੁਣ ਲਈ ਤਾਂ ਉਸਕੀ ਮੰਨੀ ਨਾ ਹੈ ਕੋਈ ਗੱਲ ਨਾ, ਔਰ ਨੋ ਘਰ ਨਾ ਲੈ ਕੇ ਆਈ, ਜੇ ਘਰ ਵੀ ਲੈ ਕੇ ਆਇਆ ਤਾਂ ਉਸਕੇ ਕਹਿਣੇ ਪਰ ਕੋਈ ਗੱਲ ਨਹੀਂ ਕਰਨੀ, ਔਰ ਜਿਸ ਜਗ੍ਹਾ ਪਰ ਉਹ ਰੱਖਣੀ ਆ ਉੱਥੇ ਕੋਈ ਹਥਿਆਰ ਨਾ ਰੱਖੀ। ਕਹਿੰਦੇ ਵੀ ਮੈਂ ਤੈਨੂੰ ਭਵਿੱਖ ਅੱਜ ਇੰਨਾ ਦੱਸ ਦਿਆ ਤਾਂ ਬਚ ਕੇ ਰਹਿਣਾ। ਹੁਣ ਫਿਰ ਹੋਇਆ ਵੈਸੇ ਹੀ, ਬਹੁਤ ਦਿਨਾਂ ਬਾਅਦ ਐਸੇ ਹੀ ਸਬਜ਼ ਰੰਗ ਦਾ ਘੋੜਾ ਆਇਆ। ਤਾਂ ਉਹ ਕਹੇ ਵੀ ਮੈਂ ਤਾਂ ਲੈਣਾ ਨਹੀਂ ਹੈ, ਮੈਨੂੰ ਤਾਂ ਨਾ ਕਰੀ ਵੀ ਗੁਰੂਆਂ ਨੇ। ਉਹ ਕਹੇ ਵੀ ਨਹੀਂ। ਮੰਤਰੀ ਨੇ ਕਹਿਣ ਲੱਗਾ ਚੱਲ ਕਿਉਂ ਹੈ, ਬਹੁਤ ਸੁੰਦਰ ਹੈ, ਲੈ ਕੇ ਰੱਖੀ ਲੈ, ਨਾ ਬੈਠੀ ਇਸ ਪਰ। ਉਸ ਸਮੇਂ ਆ ਗਿਆ ਗੁਰੂ ਰੱਖ ਲਿਆ ਥਾ ਨਾ ਘੋੜਾ, ਫਿਰ ਬੈਠ ਵੀ ਗਿਆ ਉਸ ਪਰ। ਇੱਕ ਦਿਨ ਬੈਠ ਕੇ ਘੋੜਾ ਤਾਂ ਆਪਣੇ ਆਪ ਦક્ષਿਣ ਦਿਸ਼ਾ ਨੂੰ ਚਲਿਆ ਪਿਆ। ਉੱਥੇ ਜਾ ਕੇ ਉਹ ਸਾਰੀ ਘਟਨਾ ਹੋਈ, ਉਹ ਇਸਤਰੀ ਮਿਲ ਗਈ, ਰੋਂਦੀ ਇਸਤਰੀ ਥੀ, ਉਸਨੇ ਸ਼ਾਂਤ ਕਰਵਾ ਕੇ ਉਸਨੂੰ ਆਪਣੇ ਘਰ ਵੀ ਲਿਆ। ਦੇਖੋ ਜਿਤਨੀ ਚੀਜ਼ਾਂ ਨੂੰ ਨਾ ਕਰਦੇ ਤੇ ਉਹ ਸਾਰੀਆਂ ਹੀ ਕਰਦਾ ਚੱਲ ਗਿਆ। ਜੋਤਿਸ਼ ਕਹਿੰਦੇ ਆ ਵੀ ਦੇਖ ਲਵੇ ਤਾਂ ਕਿ ਬਦਲ ਦੇਣਾ ਕਿਸੇ ਨੇ, ਬਦਲने की ताकत नहीं है। तो ਉਸਨੇ ਇਸਤਰੀ ਨੇ ਇਹਨਾਂ ਨੂੰ ਕਿਹਾ, ਉੱਥੇ ਹਥਿਆਰ ਰੱਖਣੇ ਨੂੰ ਵੀ ਮਨਾ ਸੀ, ਉੱਥੇ ਆਪਣੀ ਤਲਵਾਰ ਵੀ ਰੱਖ ਬੈਠਾ।
ਰੱਖ ਬੈਠਾ।
ਫਿਰ ਉਸ ਇਸਤਰੀ ਨੇ ਕਿਹਾ, ਬੜੀ ਬੜੀ ਕਥਾਵਾਂ ਹੈ ਤਾਂ ਬਈ ਮੈਂ ਇੱਕ ਉਹ ਕਰਵਾਣੀ ਹੈ, ਬ੍ਰਾਹਮਣਾਂ ਨੂੰ ਬੁਲਾਣਾ ਹੈ ਵੀ ਭੋਜਨ ਕਰਵਾਉਣਾ, ਬ੍ਰਹਮ ਭੋਜ। ਇਸ ਤਰ੍ਹਾਂ ਉੱਥੇ ਤਾਂ ਉਹਨਾਂ ਨੇ ਕਰਵਾਇਆ ਤਾਂ ਥੀ ਤਾਂ ਉਹ ਮਾਇਆ ਵੀ ਉਹ ਜਿੰਨੀ ਵਾਰ ਅੰਦਰ ਜਾਂਦੀ ਸੀ ਨਾ, ਉਤਨੀ ਵਾਰ ਆਪਣੇ ਬਸਤਰ ਬਦਲ ਕੇ ਹੋਰ ਦੂਸਰੇ ਭੇਖ ਮਾਰਦੀ ਸੀ ਹਰ ਵਾਰ। ਤਾਂ ਉਹ ਬ੍ਰਾਹਮਣ ਜਿਤਨੇ ਬੈਠੇ ਸੀ ਨਾ, ਉਹ ਖਾਂਦੇ ਤੇ ਰੋਟੀ ਖਾਣ ਵਾਲੇ ਬੈਠੇ ਹੋਏ ਤੇ, ਤਾਂ ਉਹ ਕਹਿਣ ਲੱਗੇ ਵੀ ਇਹ ਸਮਝ ਵੀ ਨਹੀਂ ਆਉਂਦਾ ਵੀ ਇਹ ਉਹੀ ਹੈ ਜਾਂ ਹੋਰ ਹੈ ਕੋਈ।
ਖਾਣੇ ਵਾਲੇ, ਹਾਂ।
ਤਾਂ ਇੱਕ ਨੇ ਕਿਹਾ ਵੀ ਮੈਂ ਪਛਾਣ ਬਤਾ ਦੂੰਗਾ ਵੀ ਮੈਂ ਚੌਲ ਦਾ ਇੱਕ ਛਿੱਟਾ ਮਾਰਨਾ ਨਾ, ਐਸੇ ਇਸਕੇ ਪੈਰ ਪਰ ਲੱਗ ਜਾਣਾ ਤੇ ਦੂਸਰੀ ਵਾਰ ਆਉਂਗੇ ਤਾਂ ਤੈਨੂੰ ਪਤਾ ਲੱਗ ਜਾਣਾ ਵੀ ਉਹੀ ਹੈ ਕਿ ਹੋਰ ਹੈ। ਤਾਂ ਜਿਸ ਸਮੇਂ ਉਹ ਘੁੰਮ ਫਿਰ ਕੇ ਜਿਸ ਤਰ੍ਹਾਂ ਉਹਨੇ ਮਾਰਿਆ ਨਾ, ਤਾਂ ਉਸਨੇ ਘਲਾਟ ਪਾਣਾ ਹੀ ਥਾ ਉਸਨੇ ਮਾਇਆ ਵੀ ਸੀ ਉਹ ਵੀ ਯਾਰ ਅੱਜ ਨੇ ਦੇਖ ਤੇਰੇ ਬ੍ਰਾਹਮਣ ਜਿਤਨੇ ਮੇਰੇ ਸਾਥ ਛੇੜਖਾਨੀ ਕਰ ਰਿਹਾ ਇਸ ਤਰ੍ਹਾਂ। उसी समय उसने प्रभु क्रोध आया और क्रोध आके वे ब्राह्मण की गर्दन ਵੱਢ दिया उन्होंने सारे ने, ब्रह्म हत्या का दोष लग गया। ऐसे जितने जीव है उन्होंने कहा भाई ज्योतिष ਇੱਥੇ ਤੇ ਸੁੱਖ ਮਿਲਿਆ ਅੱਜ ਤੱਕ ਕਿਸੇ ਨੂੰ?
ਬਿਲਕੁਲ ਨਹੀਂ ਮਿਲਿਆ।
महाराज ने बहुत सारे प्रमाण दिए हुए, जगत गुरु में बहुत प्रमाण है। कथा पांडवी राजसूय यज्ञ के पुराणों में मशहूर है। कथा पांडवी राजसूय यज्ञ के पांडवों ने राजसूय यज्ञ किया था, पुराणों के बीच मशहूर है। भी जैसे जितने भी चारों द्वार खोल दिया करते थे सवेरे दान करने वास्ते, और याचक जो मांगे वो दान दिया करते थे। फिर भी उन्हों की सदगति कितने हुई है, उन्होंने कितने प्राप्ति नहीं हुई है, ना मुक्ति युक्ति हुई ना। ਤਾਂ ਮਹਾਰਾਜ ਨੇ ਤਾਂ ਐਸੇ ਪ੍ਰਮਾਣ ਦੇ ਕਰਕੇ ਸਮਝਾਇਆ ਕਿ ਇੱਥੇ ਫਸੇ ਨਾ ਰਹਿ ਜਾਓ, ਫੇਰ ਨਾ ਇੱਥੇ ਨਾ ਫਸੇ ਰਹਿ ਜਾਓ ਵੀ ਇੱਥੇ ਤੇ ਕਦੀ ਕਿਸੇ ਦਾ ਕਲਿਆਣ ਹੋਇਆ ਹੀ ਨਹੀਂ ਹੈ। ਕਥਾ ਕਰਮ ਧਰਮ ਦੀਨੀ ਤਰੱਦੁਦ ਦਿਖਾ ਹੁਆ ਹੈ ਨਾ ਕੋਈ ਵੀ ਵਾਸਲ ਖੁਦਾ। ਮਹਾਰਾਜ ਕਹਿੰਦੇ ਵੀ ਕਰਮ ਔਰ ਧਰਮ ਦੀਨੀ, ਦੀਨੀ ਕਹਿੰਦਾ ਧਾਰਮਿਕ, ਜਿਤਨੇ ਤਰੱਦੁਦ ਕਿਹਾ ਵੀ ਜਿਤਨੇ ਉਸ ਧਰਮ ਕੇ ਆਚਰਣ ਹੈ, ਇਹਨਾਂ ਨੂੰ ਕਰਨੇ ਤੇ ਅੱਜ ਤੱਕ ਕਦੀ ਵੀ ਕਿਸੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ, ਔਰ ਜਦ ਤੱਕ ਪ੍ਰਾਪਤੀ ਨਹੀਂ ਕਰਦਾ ਜੀਵ ਆਵਾਗਮਨ ਤੇ ਛੂਟਤਾ ਹੀ ਨਹੀਂ ਹੈ। ये आज तक छूटी नहीं है किसी की। ऐसे अनेक प्रमाण है पुराणों के विच, महाराज जगतगुरु में वर्णन करते हैं। कथा पांडवी राजसूय यज्ञ के पुराणों में मशहूर है, कथा नरक राजे की मशहूर है और गाथा फिरावन की मशहूर है। नरक राजे की भी कथा है, तो बहुत ਪੁਰਾਣ ਕਥਾ ਹੈ ਕਿ ਰਾਜਾ ਨਰਕ ਉੱਠਦੇ ਹੀ ਇੱਕ ਸੌ ਇੱਕ ਗਊ ਦਾਨ ਕਰਿਆ ਕਰਤਾ ਥਾ ਔਰ ਉਸਕਾ ਵੀ ਚੜ੍ਹਦਿਆਂ ਤੇ ਲਹਿੰਦਿਆਂ ਤੱਕ ਰਾਹ ਥਾ, ਰਾਜ ਵੀ ਛੋਟਾ ਮੋਟਾ ਨਹੀਂ ਥਾ, ਇੰਨੇ ਬੜੇ ਹੋਤੇ ਉੱਠਦੇ ਇੱਕ ਸੌ ਇੱਕ ਗਊ ਦਾਨ ਕਰਨੀ ਔਰ ਫਿਰ याचकों ने जो मांगना वही दान दिया करते थे। फिर क्या हालत हुई है बाद के बीच किरला ਬਣਿਆ ਮਾਰ ਕੇ ਵੀ ਇਹ ਤਾਂ ਮਹਾਰਾਜ ਕੇ ਪਿਆਰੇ ਦਾ ਉੱਥੇ ਬਣਾਣਾ ਵੀ ਇਹ ਵੀ ਤੇਰੀ ਹਾਲਤ ਕਿਉਂ ਹੋਈ? ਜੇ ਸੰਤਾਂ ਨੇ ਪੁੱਛਿਆ ਨਾ ਉਸਨੂੰ, ਕਿਸੇ ਰੂਹ ਬੁਲਾਈ ਗਈ ਉੱਥੇ, ਤੇਰੀ ਹਾਲਤਾਂ ਕਿਉਂ ਹੋਈਆਂ, ਵੀ ਕਿਉਂ ਹੋਇਆ? ਕਹਿੰਦੇ ਵੀ ਜਿਸਕੀ ਵਸਤੂ ਤਿਸਕੇ ਆਗੇ ਰੱਖੇ, ਤਿਸਕਾ ਕਹਿਣਾ ਮਾਨੇ ਮਾਥੇ ਰੱਖ ਕੇ ਤਿਸਕੀ ਚੌਗਣ ਕਰੇ ਨਿਹਾਲ। ਉਸਕੀ ਚਾਕਰੀ ਕਰਨੀ ਥੀ ਜਿਸ ਮਾਲਕ ਨੇ ਇਹ ਦਿਆ ਹੋਇਆ ਥਾ। ਮੈਂ ਕਿਆ ਕਰਿਆ ਵੀ ਮੈਂ ਆਪਣਾ ਸਮਝ ਕੇ ਮੈਂ ਆਪਣਾ ਮਾਲਕ ਬਣ ਗਿਆ ਨਾ, ਆਪ ਸਭ ਕੁਝ ਕਰਨ ਲੱਗਿਆ ਔਰ ਉਸ ਪਰਮੇਸ਼ਰ ਨੂੰ ਵਿਸਾਰ ਲਿਆ, ਤਾਂ ਇਹ ਮੇਰੀ ਹਾਲਤਾਂ ਹੋਈਆਂ, ਕਿਰਲਾ ਬਣਨਾ ਪੈ ਗਿਆ। ਦਿਆ ਧਨ ਹੈ, ਮਹਾਰਾਜ ਨੇ ਬਹੁਤ ਸਾਰੇ ਪ੍ਰਮਾਣ ਧਰਮੀ ਕੇ ਵਿੱਚ ਲਿਖਿਆ, ਧਰਮੀ ਵੀ ਲਿਖਦੇ हैं, दिया तन है किसका, दिया धन है किसका, निकाले तू घुसले ना पाई हुई है। ਵੀ ਇਹ ਤਨ ਕਿਸਕਾ ਹੈ, ਇਹ ਧਨ ਕਿਸਕਾ ਹੈ, ਜਿਹੜਾ ਰਾਜ ਤੈਨੂੰ ਬਖਸ਼ਿਆ ਹੈ, ਤੇਰਾ ਹੈ, ਇਹ ਤੇਰੇ ਤੇਰੇ ਹੱਥ ਕੇ ਵਿੱਚ ਹੈ, ਇਹ ਸਭ ਕੁਝ ਇਸ ਪਰਮੇਸ਼ਰ ਦੀ ਬਖਸ਼ਿਸ਼ ਹੈ। ਉਸਕੀ ਸਮਝ ਕਰਕੇ ਹੁਣ ਰਾਜ ਬਹੁਤ ਸਾਰੇ ਭਗਤ ਵੀ ਹੈ, ਉਹਨਾਂ ਨੇ ਕਦੀ ਐਸ਼ਵਰਜ ਨੂੰ ਆਪਣਾ ਸਮਝਿਆ ਨਹੀਂ, ਸਪਰਸ਼ ਤੱਕ ਨਹੀਂ ਕਰਿਆ ਉਹਨਾਂ ਨੇ ਇਸ ਚੀਜ਼ ਨੂੰ। ਤੋ ਮਹਾਰਾਜ ਐਸੇ ਪ੍ਰਮਾਣ ਦੇ ਕੇ ਤੇ ਲਿਖਿਆ ਜੋ ਵਿਚਾਰ ਖੰਡ ਵੀ ਇਹ ਜੀਵ ਤੈਨੂੰ ਇਹਨਾਂ ਤੇ ਕਦੀ ਵੀ ਸੁੱਖ ਮਿਲਣਾ ਨਹੀਂ ਹੈ। ਤੇ ਮਹਾਰਾਜ ਲਿਖਦੇ ਆ ਵੀ ਸਭੀ ਸੁਖ ਤੋਂ ਪਾਸ ਕਿਸਕੇ ਹੈ, ਕਹਾਂ ਕੋ ਲੋਗ ਖਿਸਕੇ ਹੈ। ਸੁੱਖ ਮਿਲਣਾ ਕਿੱਥੇ ਦਾ ਵੀ ਔਰ ਲੋਕ ਚੱਲਦੇ ਵੀ ਕਿੱਧਰ ਨੂੰ ਹੈ, ਕਿਸ ਰਸਤੇ ਨੂੰ ਚਲੇ ਹੋਏ ਹੈ। सुख तो पास किसके हैं, कहाँ को लोग खिसके हैं, नहीं वहां जाते जिसके हैं, ਗੁਰਾਂ ਬਿਨ ਐਸੀ ਖੁਆਰੀ ਹੈ। ਐ ਜੀਵ ਗੁਰਾਂ ਬਿਨ ਕਿਹਾ ਵੀ ਹੁਣ ਗੁਰੂ ਗੁਰੂ ਕਾ ਭੇਦ ਹੈ ਭਾਈ, ਪੂਰਨ ਗੁਰੂ ਕੀ ਗੱਲ ਕਹਿੰਦੇ ਆ ਇੱਥੇ ਮਹਾਰਾਜ ਨੇ। ਮਹਾਰਾਜ ਨੇ ਇਸ ਲਫ਼ਜ਼ ਨੂੰ ਪਹਿਲਾਂ ਹੀ ਪ੍ਰਤੀਬੰਧਿਤ ਕਰਿਆ ਹੋਇਆ, ਉਹਨਾਂ ਨੇ ਕਿਸੇ ਹੋਰ ਨੂੰ ਨਹੀਂ ਕਿਹਾ। ਉਹਨਾਂ ਨੇ ਸਭ ਤੋਂ ਪਹਿਲੇ ਸਤਿਗੁਰ ਲਫ਼ਜ਼ ਕੇ ਹੀ ਮਾਇਨੇ ਕਰਿਆ ਜਗਤ ਗੁਰੂ ਕੇ ਵਿੱਚ, ਪਹਿਲੇ ਪੇਜਾਂ ਕੇ ਵਿੱਚ ਸ਼ੁਰੂਆਤ ਹੀ ਉੱਥੇ ਤੇ ਕਰਦੇ ਆ। ਗੁਰੂਆਂ ਪਰ ਹੀ ਬਹੁਤ ਕੁਝ ਲਿਖਿਆ ਹੋਇਆ ਮਹਾਰਾਜ ਨੇ ਵੀ ਗੁਰੂ ਕਹਿੰਦੇ ਕਿਸ ਨੂੰ ਹੈ। ਸਤਿਗੁਰ ਲਫ਼ਜ਼ ਦਾ ਇੱਕ ਪਰਮੇਸ਼ਰ ਵਾਸਤੇ ਕਹਾ ਗਿਆ, ਸਤ ਤਾਂ ਪਰਮੇਸ਼ਰ ਹੈ ਜੋ ਤੀਨ ਕਾਲ ਇੱਕ ਰਸ ਰਹਿਣੇ ਵਾਲੇ ਹੈ, ਉਹ ਆ ਪਰਮੇਸ਼ਰ ਨੂੰ ਕਿਹਾ। ਪਰ ਐਸੇ ਪਿਆਰੇ, ਮਹਾਰਾਜ ਨੇ ਕਿਹਾ ਵੀ ਐਸੇ ਪਿਆਰੇ ਜਿਹੜੇ ਹਮੇਸ਼ਗੀ ਕਾ ਕੁਰਬ ਹੈ, ਜਿਨ੍ਹਾਂ ਜਿਹੜੇ ਹਮੇਸ਼ਾ ਉਸ ਪਰਮੇਸ਼ਵਰ ਕੋ ਦੇਖਤੇ हैं, ਉਹਨਾਂ ਨੂੰ ਵੀ ਕਹਿ ਸਕਦੇ हैं ਐਸੇ ਮਹਾਰਾਜ ਕੇ ਪਿਆਰੇ। ਤੋ ਇਹਨਾਂ ਕੀ ਸ਼ਰਨਾਗਤ, ਐਸਿਆਂ ਕੀ ਸ਼ਰਨਾਗਤ, ਉੱਥੇ ਤੇ ਸੁਖ ਹੁੰਦਾ ਹੈ ਜੀਵ ਨੂੰ। ਸੁਖ तो पास किसके हैं, कहाँ को लोग खिसके हैं, नहीं वहां जाते जिसके हैं, ਗੁਰਾਂ ਬਿਨ ਐਸੀ ਖੁਆਰੀ ਹੈ।
ਕਹਾਂ ਸੁਖ ਹੈ ਕਹਾਂ ਢੂੰਡੇ, ਇਹ ਜੀਵ ਵੀ ਤੂੰ ਕਿੱਥੇ ਠੋਲਦਾ ਫਿਰਦਾ, ਸੁੱਖ ਤਾਂ ਹੈ ਕਿੱਥੇ ਹੈ ਔਰ ਤੂੰ ਕਿੱਥੇ ਠੋਲਦਾ ਫਿਰਦਾ ਹੈ। ਕਹਾਂ ਸੁਖ ਹੈ ਕਹਾਂ ਢੂੰਡੇ, ਫਿਰੇ ਸਭ ਲੋਗ ਝਾੜ ਝੁੰਡੇ, ਰਖਾ ਚੋਟੀ ਮੁੰਡਾ ਮੂੰਡੇ, ਗੁਰਾਂ ਬਿਨ ਐਸੀ ਖੁਆਰੀ ਹੈ। ਚੋਟੀਆਂ ਰੱਖ ਲਿਆ, ਮੂੰਡ ਬਣਵਾ ਲਈਏ, ਵੀ ਇੱਥੇ ਤੇ ਮਿਲਣਾ ਹੈ ਸੁੱਖ ਤੈਨੂੰ, ਇਹਨਾਂ ਜਨਮਾਂ ਤੇ ਸੁੱਖ ਨਹੀਂ ਮਿਲਣਾ ਹੈ। ਸੁੱਖ ਤਾਂ ਸਭੀ ਸੁਖ ਹਾਥ ਜਿਸਕੇ ਹੈ, ਜਿਸ ਪਰਮੇਸ਼ਰ ਕੇ ਕਰ ਕਮਲਾਂ ਕੇ ਵਿੱਚ ਮੁਕਤੀ ਹੈ, ਯੁਕਤੀ ਹੈ, ਸਾਰੇ ਸੁੱਖ। ਨਜਾਤੀ ਕਾ ਮਹਾਰਾਜ ਨੇ ਕਿਤਨੇ ਪ੍ਰਮਾਣ ਦਿਏ ਜਗਤ ਗੁਰੂ ਕੇ ਵਿੱਚ ਵੀ ਮੁਕਤੀ ਤੈਨੂੰ ਇੱਥੇ ਤੇ ਵੀ ਨਹੀਂ ਮਿਲਣੀ, ਇੱਥੇ ਤੇ ਵੀ ਨਹੀਂ ਮਿਲਣੀ, ਸਾਰੇ ਪ੍ਰਮਾਣ ਦਿਏ ਉਹਨਾਂ ਨੇ। नजाती का मालिक हूँ मैं दो जहां, नजाती घसोड़ी है तुमने कहा। नजाती शरके कुफर मत कर फरीक, सभी गुण मैं हूँ वाहद वह ला शरीक। ਵੇ ਨਜਾਤੀ ਨੂੰ ਤੂੰ ਕਿੱਥੇ, ਮੁਕਤੀ ਕਿੱਥੇ ਠੋਲਦਾ ਫਿਰਦਾ ਹੈ? ਮੁਕਤੀ ਦਾ ਇੱਕ ਪਰਮੇਸ਼ਰ ਕੇ ਹੱਥ ਮੇਂ ਹੈ। सो सभी सुख हाथ जिसके हैं, वहां से लोग खिसके हैं, कहाँ पर नाक घिसते हैं, ਗੁਰਾਂ ਬਿਨ ਐਸੀ ਖੁਆਰੀ ਹੈ। ਫਿਰ ਕਿੱਥੇ ਨੱਕ ਰਗੜਦੇ ਫਿਰਦੇ ਹੈ, ਕਿੱਥੇ ਦੁਨੀਆ ਵਿੱਚ ਘੁੰਮਦਾ ਫਿਰਦਾ ਹੈ। तो भेजे थे मेरे होने को, ये जितने भी महाराज ने प्यारे आए, जितने आज तक गुरु आए, पैगंबर आए, जितने भी आए, वो सारे एक परमेश्वर की गल करते हैं। सारे ने एक परमेश्वर का उपदेश करा, पर कहा हमने क्या था ये क्या समझ बैठे। ਗੁਰੂਆਂ ਨੇ ਤਾਂ ਕਿਆ ਸਮਝਾਇਆ ਥਾ, ਪਰ ਇਹ ਜੀਵ ਅਸੀਂ ਲੋਕ ਜਿੰਨੇ ਵੀ ਹੈ ਨਾ, ਜਦ ਆਪਣੀ ਖੁਦ ਅਕਲੀ ਕਰਨ ਲੱਗੇ ਤਾਂ ਇਹ ਜੀਵ ਕੇ ਤਾਂ ਰਾਹ ਅਲੱਗ-ਅਲੱਗ ਹੁੰਦੇ ਗਏ ਸਾਰਿਆਂ ਦੇ। ਜਿਹੜੇ ਸੇਵਕ ਥੇ ਨਾ, ਉਹ ਸੇਵਕ ਭਾਵ ਪਰ ਸੇਵਕਪਣ ਪਰ ਰਹੇ ਨਹੀਂ ਹੈ।
ਰਹੇ ਨਹੀਂ ਹੈ, ਰਹੇ ਨਹੀਂ ਹੈ।
ਜੋ ਚੀਜ਼ ਮਹਾਰਾਜ ਨੇ ਅਨੇਕ ਗ੍ਰੰਥਾਂ ਵਿੱਚ ਵਰਣਨ ਹੈ, ਇਹ ਵੀ ਸੇਵਕ ਸੇਵੇ ਭਾਵ ਬਿਨੁ, ਜੇ ਉਹ ਭਾਵ ਅੰਦਰ ਤੇ ਚਲਾ ਗਿਆ ਜੀਵ ਕਾ, ਫਿਰ ਉਹ ਸੇਵਕ ਨਹੀਂ ਰਿਹਾ, ਫਿਰ ਕਿਆ ਹੋ ਗਿਆ, ਉਹ ਉਹ ਨਹੀਂ ਰਹਿੰਦਾ ਹੈ। ਫਿਰ ਤੋ ਜਦ ਤੱਕ ਵੀ ਇੱਥੇ ਇਸ ਜਗ੍ਹਾ ਪਰ ਰਹੇ, ਆਪਣੀ ਪਰ ਆਪਣੀ ਜਗ੍ਹਾ ਪਰ ਰਹੇ ਸੇਵਕ। ਅਹਿਸਾਨ ਹੈ ਤਾਂ ਮਹਾਰਾਜ ਨੇ ਲਿਖਿਆ ਵੀ ਅਹਿਸਾਨ ਤੇਰੇ ਕੀ ਹੈ ਕਦਰ ਜਿਸੇ, ਜਿਨ੍ਹਾਂ ਨੇ ਪਰਮੇਸ਼ਰ ਨੂੰ ਸਮਝਿਆ, ਜਿਨ੍ਹਾਂ ਨੇ ਗੁਰੂ ਨੂੰ ਸਮਝਿਆ ਵੀ ਅਹਿਸਾਨ ਤੇਰੇ ਕੀ ਹੈ ਕਦਰ ਜਿਸੇ, ਕਭੀ ਉਸਨੇ ਬਰਾਬਰੀ ਨਾ ਕਰਨਾ। ਪਰ ਉਹਨਾਂ ਨੇ ਜਿਹੜੇ ਪਰਮੇਸ਼ਰ ਕੇ ਐਸੇ ਥੇ, ਉਹਨਾਂ ਨੇ ਕਦੀ ਬਰਾਬਰੀ ਕਰੀ ਹੀ ਨਹੀਂ ਹੈ। ਉਹਨਾਂ ਨੇ ਨਹੀਂ, ਉਹ ਕਿਆ ਹਮੇਸ਼ਾ ਪਰਮੇਸ਼ਰ का भय रखा उन्होंने। और वे कहा हमने, कहा हमने क्या था ये क्या समझ बैठे, हमारी किताबें तबाही हुई। अभी जितने भी महाराज की बाणियां हुण क्या उन्हीं के अनर्थ नहीं करते हैं, उन्हां का नाम ले लेके उन्हां के गाड़ियां के अर्थ लगे हुए हैं करन, अनर्थ कर दिए।
अनर्थ कर दिए। समझ अपनी के मायने हंस दी, कसूर नबियों पे खूब कस दी। ये अकल नबियों के सारे फंस दी, ना मेरे साहिब को कोई जाने। असली पर जेह्ड़ा मेरा परमेश्वर है, उस तक इनकी अकल पहुंची नहीं। क्यों नहीं पहुंची? क्योंकि कदी सतगुर के जेह्ड़ा सेवक सेव्य भाव है, वो था ही नहीं हृदय में। कास वास्ते रह गया? अपनी बड़ाई, अपने बड़प्पन वास्ते बड़ गया। तां इस जीव की ये हालतां होइयां। कहा हमने क्या था भी क्या समझ बैठे, हमारी किताबें तबाही हुई है, कहाते हमारे मटीरियल है सारे, गोदी बैठ दाढ़ी पटाई हुई है। फिर क्या कहंदे आ भी उन्हां ਦੇ ਆ, ਅਸੀਂ ਬੜਿਆਂ ਦੇ ਸੇਵਕ ਆ, ਸਾਨੂੰ ਏਦਾਂ ਆਦੇਸ਼ ਕਰ ਗਏ, ਅਸੀਂ ਇਹ ਕਰਨਾ, ਅਸੀਂ ਉਹ ਕਰਨਾ। ਦੱਸੋ, ਇਹ ਗੱਲਾਂ ਲੱਗ ਪਏ ਕਰਨ, ਆਪਣੀਆਂ ਮਰਜ਼ੀਆਂ ਲੱਗੇ ਕਰਨੇ। कहाँ सुख है कहाँ ढूंढे फिरे सब लोग झाड़ झूंडे, रखा चोटी मुंडा मुंडे, गुरां बिन ऐसी ख्वारी है। भेजे थे मेरे होने को, न मत पर जान खोने को, न हठ कर मुंह पे रोने को, गुरां बिन ऐसी ख्वारी है। कैसे भेजे, काहदे वास्ते थे? मेरे होने को। ਵੀ ਕਿਆ ਹੁੰਦਾ ਵੀ ਮੇਰਾ ਬਣ ਕੇ ਰਹਿੰਦਾ। ਜੇ ਇੱਥੇ ਜਿਤਨੇ ਵੀ ਕਟਾਕਸ਼ ਕਰੀ ਨਾ, ਜਿਤਨੇ ਵੀ ਮਹਾਰਾਜ ਜੀ ਨੇ, ਵੀ ਇਹਨਾਂ ਵਿੱਚ ਨਾ ਆਉਂਦਾ, ਇੱਥੇ ਨਾ ਫਸਦਾ। ਕਿਆ ਚਾਹਤਾ? भेजे थे मेरे होने को, न मत पर जान खोने को, न हठ कर मुंह पे रोने को, गुरां बिन ऐसी ख्वारी है। वही राम वही अल्लाह, गुरु नानक हुक्म अल्लाह, ना लठ लेकर करो हल्ला, ਗੁਰਾਂ ਬਿਨ ਐਸੀ ਖੁਆਰੀ ਹੈ। ਜਿਤਨੇ ਪਰਮੇਸ਼ਰ ਦੇ ਪਿਆਰੇ ਹੋਏ, ਉਹਨਾਂ ਨੇ ਸਿਰਫ ਇੱਕ ਪਰਮੇਸ਼ਰ ਕੀ ਤਰਫ ਹੀ ਇਸ਼ਾਰਾ ਕਰਿਆ। ਉਹਨਾਂ ਨੇ ਬੈਰ ਵਧਾਉਣ ਵਾਲੀ ਗੱਲ ਨਹੀਂ ਕਰੀ। ਉਹਨਾਂ ਨੇ ਕਿਸੇ ਵੀ ਜਿਹੜੇ ਇਹ ਆਚਰਣ ਹੈ, ਧਾਰਮਿਕ ਆਚਰਣ ਹੈ, ਇਹਨਾਂ ਵਿੱਚ ਕਿਸੇ ਵਿੱਚ ਵੀ ਫਸਾਣ ਦੀ ਉਹਨਾਂ ਨੇ ਗੱਲ ਨਹੀਂ ਕਰੀ। ਉਹਨਾਂ ਨੇ ਇੱਕ ਪਰਮੇਸ਼ਰ ਕੇ ਭਜਨ ਕੀ ਗੱਲ ਕਰੀ ਔਰ ਪਰਮੇਸ਼ਰ ਕਾ ਹੋਣੇ ਕੀ ਗੱਲ ਕਰੀ।